ਕਿੰਨਾ ਪਾਣੀ ਘਰ ਦੇ ਅੰਦਰ ਆ ਗਿਆ ਸੀ?
ਬਹੁਤ ਪਾਣੀ ਸੀ ਮੈਡਮ, ਹੁਣ ਉਹ ਤੂੜੀ ਵੇਖਦੇ ਜੋ ਲੱਗੀ, ਉੱਥੋਂ ਤੱਕ ਵਗ ਗਿਆ। ਮੇਰੇ ਇੱਥੇ ਇੱਥੇ ਆਉਂਦਾ ਸੀ ਵੱਖੀਆਂ ਤੱਕ ਪਾਣੀ।
ਤੇ ਬਚਿਆ ਕੁਝ ਘਰ ਦਾ?
ਕੁਛ ਨਹੀਂ, ਵੇਖ ਲਓ ਤੁਹਾਡੇ ਸਾਹਮਣੇ ਹੀ ਆ, ਜੋ ਜੁੱਲਾ ਬਿਸਤਰਾ, ਜੋ ਮੰਜਾ ਪੀੜਾ ਸਭ ਖਰਾਬ। ਵੇਖ ਸਕਦੇ, ਅੰਦਰ ਵੜ ਕੇ ਵੀਡੀਓ ਬਣਾ ਸਕਦੇ।
ਅੰਦਰ ਤਾਂ ਕੁਝ ਲੱਗਦਾ ਹੀ ਨਹੀਂ ਪਿਆ ਕਿ ਅੰਦਰ ਕਮਰੇ 'ਚ ਕੁਝ ਬਚਿਆ ਹੈ ਤੇ ਰਹਿਣ ਜੋਗੇ ਵੀ ਕਮਰੇ ਨੇ।
ਕੋਈ ਨਹੀਂ ਮੈਡਮ, ਡਰ ਹੀ ਲੱਗਦਾ ਹੁਣ ਤਾਂ, ਮਰੋੜੇ ਲੱਗੇ ਕਿ ਡਿੱਗ ਨਾ ਜਾਣ, ਪਿੱਛੋਂ ਸਾਰੀਆਂ ਇੱਟਾਂ ਉੱਟਾਂ ਨਿਕਲੀਆਂ ਪਈਆਂ ਨੀਆਂ ਦੀਆਂ।
ਅੰਦਰ ਤਾਂ ਕੁਝ ਲੱਗਦਾ ਹੀ ਨਹੀਂ ਪਿਆ ਕਿ ਅੰਦਰ ਕਮਰੇ 'ਚ ਕੁਝ ਬਚਿਆ ਹੈ ਤੇ ਰਹਿਣ ਜੋਗੇ ਵੀ ਕਮਰੇ ਨੇ।
ਜੇ 4 ਕਿੱਲੇ ਜ਼ਮੀਨ ਲੈ ਕੇ ਸਬਜ਼ੀ ਬੀਜੀ ਸੀ, ਉਹ ਵੀ ਸਾਰੀ ਡੁੱਬ ਗਈ।
ਪੈਸੇ ਖੱਟਾਂਗੇ, ਕਮਾਵਾਂਗੇ, ਅੱਗੋਂ ਤੁਸੀਂ ਕੁੜੀ ਦਾ ਵਿਆਹ ਕਰਨਾ।
ਇਹੋ ਹੀ ਆਸ ਸੀ ਵੀ ਪੈਸੇ ਵੱਟ ਕੇ ਤੇ ਚਲੋ ਵੀ ਜਿਹੜਾ ਠੇਕਾ ਦਿੱਤਾ ਪੂਰਾ ਹੋ ਜਾਊਗਾ, ਤੇ ਪਰ ਰਹਿਣ ਨਹੀਂ ਦਿੱਤਾ ਜਦੋਂ ਪਾਣੀ ਨੇ ਕੁਛ।
ਵੱਡੀ ਕੁੜੀ ਦਾ ਵਿਆਹ ਸੀ?
ਹਾਂਜੀ।
ਕਦੋਂ ਹੈ ਵਿਆਹ?
ਵਿਆਹ ਹੈਗਾ ਸੀ ਅਗਲੇ ਅੱਸੂ ਕੱਤੇ ਦਾ।
ਇਸ ਵਕਤ ਅਸੀਂ ਫਿਰੋਜ਼ਪੁਰ ਜ਼ਿਲ੍ਹੇ 'ਚ ਮੌਜੂਦ ਹਾਂ। ਜ਼ੀਰਾ ਹਲਕਾ ਹੈ, ਕਾਲੇ ਕੇ ਥਾੜੇ ਪਿੰਡ ਹੈ। ਇਹਦੇ ਬਹੁਤ ਬੁਰੇ ਹਾਲਾਤ ਨੇ। ਇੱਥੇ ਅਸੀਂ ਕਿਸ਼ਤੀ ਦੇ ਜ਼ਰੀਏ ਕਈ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇੱਥੇ ਪਹੁੰਚੇ ਹਾਂ ਤੇ ਹੁਣ ਪਾਣੀ ਥੋੜਾ ਜਿੱਥੇ ਘੱਟ ਹੋਇਆ ਹੈ, ਉੱਥੇ ਅਸੀਂ ਇੱਥੇ ਉਤਰ ਕੇ ਇਸ ਪਾਣੀ 'ਚੋਂ ਲੰਘ ਕੇ ਪਹੁੰਚੇ ਹਾਂ। ਇਹਨਾਂ ਦੇ ਹਾਲਾਤ ਤੁਸੀਂ ਘਰ ਦੇ ਵੇਖੋ ਕਿ ਹੜ੍ਹਾਂ ਨੇ ਕਿੰਨਾ ਨੁਕਸਾਨ ਪਹੁੰਚਾਇਆ ਹੈ। ਇਹ ਆਮ ਘਰ ਹੈ ਇਹਨਾਂ ਦਾ, ਹੜ੍ਹਾਂ ਨੇ ਕੁਝ ਛੱਡਿਆ ਹੀ ਨਹੀਂ ਹੈ। ਇਹਨਾਂ ਦੀ ਬੇਟੀ ਦਾ ਵਿਆਹ ਹੋਣ ਵਾਲਾ ਹੈ ਤੇ ਇਹਨਾਂ ਤੇ ਇੱਕ ਦੁੱਗਣੀ ਮੁਸੀਬਤ ਪੈ ਗਈ ਹੈ ਕਿ ਆਖਰ ਕਰਨ ਤੇ ਕਰਨ ਕੀ। ਪਹਿਲਾਂ ਹੀ ਆਰਥਿਕ ਹਾਲਾਤ ਇੰਨੇ ਚੰਗੇ ਨਹੀਂ ਸੀ ਤੇ ਹੁਣ ਹੜ੍ਹਾਂ ਦੇ ਕਾਰਨ ਇਹ ਸੋਚ ਰਹੇ ਨੇ ਕਿ ਆਖਰ ਅੱਗੇ ਕੰਮ ਹੋਣਗੇ ਕਿਵੇਂ। ਕੀ ਨਾਮ ਹੈ ਤੁਹਾਡਾ?
ਵੀਰਪਾਲ ਕੌਰ।
ਵੀਰਪਾਲ ਜੀ, ਕਿੰਨਾ ਪਾਣੀ ਘਰ ਦੇ ਅੰਦਰ ਆ ਗਿਆ ਸੀ?
ਬਹੁਤ ਪਾਣੀ ਸੀ ਮੈਡਮ, ਹੁਣ ਉਹ ਤੂੜੀ ਵੇਖਦੇ ਜੋ ਲੱਗੀ, ਉੱਥੋਂ ਤੱਕ ਵਗ ਗਿਆ। ਮੇਰੇ ਇੱਥੇ ਇੱਥੇ ਆਉਂਦਾ ਸੀ ਵੱਖੀਆਂ ਤੱਕ ਪਾਣੀ। ਹਾਂਜੀ, ਜ਼ਿਆਦਾ ਸੀ ਐਤਕੀ ਪਾਣੀ।
4-4 5-5 ਫੁੱਟ ਇੱਥੇ ਘਰ ਦੇ ਵਿੱਚ ਪਾਣੀ ਸੀ।
ਹਾਂ, 23 ਨਾਲੋਂ ਜ਼ਿਆਦਾ ਪਾਣੀ ਸੀ ਮੈਡਮ।
ਤਈ ਨਾਲੋਂ ਜ਼ਿਆਦਾ ਪਾਣੀ ਸੀ।
ਹਾਂਜੀ।
ਤੇ ਬਚਿਆ ਕੁਝ ਘਰ ਦਾ?
ਕੁਛ ਨਹੀਂ, ਵੇਖ ਲਓ ਤੁਹਾਡੇ ਸਾਹਮਣੇ ਹੀ ਆ, ਜੋ ਜੁੱਲਾ ਬਿਸਤਰਾ, ਜੋ ਮੰਜਾ ਪੀੜਾ ਸਭ ਖਰਾਬ। ਵੇਖ ਸਕਦੇ, ਅੰਦਰ ਵੜ ਕੇ ਵੀਡੀਓ ਬਣਾ ਸਕਦੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਅੰਦਰ ਤਾਂ ਕੁਝ ਲੱਗਦਾ ਹੀ ਨਹੀਂ ਪਿਆ ਕਿ ਅੰਦਰ ਕਮਰੇ 'ਚ ਕੁਝ ਬਚਿਆ ਹੈ ਤੇ ਰਹਿਣ ਜੋਗੇ ਵੀ ਕਮਰੇ ਨੇ।
ਕੋਈ ਨਹੀਂ ਮੈਡਮ, ਡਰ ਹੀ ਲੱਗਦਾ ਹੁਣ ਤਾਂ, ਮਰੋੜੇ ਲੱਗੇ ਕਿ ਡਿੱਗ ਨਾ ਜਾਣ, ਪਿੱਛੋਂ ਸਾਰੀਆਂ ਇੱਟਾਂ ਉੱਟਾਂ ਨਿਕਲੀਆਂ ਪਈਆਂ ਨੀਆਂ ਦੀਆਂ। ਹਾਂਜੀ। ਜੇ 4 ਕਿੱਲੇ ਜ਼ਮੀਨ ਲੈ ਕੇ ਸਬਜ਼ੀ ਬੀਜੀ ਸੀ, ਉਹ ਵੀ ਸਾਰੀ ਡੁੱਬ ਗਈ ਹੈ। ਠੇਕੇ ਤੇ, ਹਾਂਜੀ, ਠੇਕੇ ਦੇ ਪੈਸੇ ਦੇ ਦਿੱਤੇ ਸੀ, ਸਰਕਾਰੀ ਜ਼ਮੀਨ ਲਈ ਸੀ।
ਠੇਕੇ ਤੇ ਪੈਸੇ ਦੇ ਦਿੱਤੇ ਹੋਏ ਸੀ ਤੁਸੀਂ? ਤੇ ਹੁਣ ਤਾਂ ਇਹ ਹੋਊਗਾ ਨਾ ਕਿ ਚਲੋ ਕਦੋਂ ਅਸੀਂ ਫਸਲ ਵੇਚ ਕੇ ਪੈਸੇ ਖੱਟਾਂਗੇ, ਕਮਾਵਾਂਗੇ, ਅੱਗੋਂ ਤੁਸੀਂ ਕੁੜੀ ਦਾ ਵਿਆਹ ਕਰਨਾ।
ਇਹੋ ਹੀ ਆਸ ਸੀ ਵੀ ਪੈਸੇ ਵੱਟ ਕੇ ਤੇ ਚਲੋ ਵੀ ਜਿਹੜਾ ਠੇਕਾ ਦਿੱਤਾ ਪੂਰਾ ਹੋ ਜਾਊਗਾ, ਤੇ ਪਰ ਰਹਿਣ ਨਹੀਂ ਦਿੱਤਾ ਜਦੋਂ ਪਾਣੀ ਨੇ ਕੁਛ।
ਹੁਣ ਕਿੱਥੋਂ?
ਕਿੰਨੇ ਬੱਚੇ ਨੇ ਤੁਹਾਡੇ?
3।
ਤੇ ਵੱਡੀ ਕੁੜੀ ਦਾ ਵਿਆਹ ਸੀ?
ਹਾਂਜੀ।
ਕਦੋਂ ਹੈ ਵਿਆਹ?
ਵਿਆਹ ਹੈਗਾ ਸੀ ਅਗਲੇ ਅੱਸੂ ਕੱਤੇ ਦਾ।
ਤੇ ਬੜਾ ਮੁਸ਼ਕਲ ਹਾਲਾਤ ਹੈ ਇੱਥੇ ਤਾਂ ਫਿਰ।
ਹਾਂਜੀ, ਬਹੁਤ ਜ਼ਿਆਦੇ।
ਕੋਈ ਆਇਆ ਸਾਰ ਲੈਣ?
ਨਾ, ਕੋਈ ਨਹੀਂ ਆਇਆ, ਵੀਰ ਭਰਾ ਹੀ ਆਏ ਕਿ ਸਰਕਾਰ ਵੱਲੋਂ ਤਾਂ ਕਿਸੇ ਸਾਰ ਨਹੀਂ ਲਈ ਤੇ ਵੀ ਆਹ ਜਿਹੜੇ ਭੈਣਾਂ ਭਰਾ ਬਸ ਕਰਦੇ ਫਿਰਦੇ ਮਦਦ, ਟਰਾਲੀਆਂ ਵਾਲੇ, ਸੌਦੇ ਪੱਤੇ ਵਾਲੇ, ਇਹੀ ਆ ਬਸ।
ਜੇ ਹੋਰ ਐਸਾ ਕੋਈ ਨਹੀਂ ਕਿ ਕੋਈ ਤੁਹਾਡਾ ਕੋਠਾ ਪੱਕਾ ਕਰਕੇ ਦੇ ਰਿਹਾ ਹੋਵੇ ਜਾਂ ਹੋਰ ਕਿਸੇ ਤਰ੍ਹਾਂ ਦੀ ਮਦਦ ਕੋਈ?
ਨਾ ਨਾ, ਕੋਈ ਨਹੀਂ ਮੈਡਮ।
ਕੋਈ ਪਸ਼ੂ ਵੀ ਤੁਹਾਡੇ ਨੇ?
ਹਾਂਜੀ, ਹੈਗੇ, ਗੁਰਦੁਆਰੇ ਬੰਨੇ ਹੋਏ। ਹਾਂਜੀ।
ਗੁਰਦੁਆਰੇ ਬੰਨੇ ਹੋਏ ਨੇ। ਠੀਕ ਹੈ, ਬਹੁਤ ਮੁਸ਼ਕਲ ਹਾਲਾਤ। ਵੀਰਪਾਲ ਕੌਰ ਜੀ ਦੇ ਵੱਡੀ ਬੇਟੀ ਦਾ ਵਿਆਹ ਹੈ, ਪਰ ਉਹੀ ਹੈ ਕਿ ਇੰਨੇ ਮੁਸ਼ਕਲ ਹਾਲਾਤਾਂ ਦੇ ਵਿੱਚ ਇਹਨਾਂ ਦਾ ਦਿਲ ਜੋ ਹੈ ਉਹ ਬਹੁਤ ਘਟ ਰਿਹਾ ਹੈ ਕਿ ਆਖਰ ਘਰ ਨੂੰ ਇਸ ਹਾਲਤ 'ਚ ਦੇਖ ਰਹੇ ਨੇ ਤੇ ਦੂਜਾ ਇਹ ਕਿ ਹੁਣ ਬੱਚੇ ਦੇ ਵਿਆਹ ਦੀ ਜ਼ਿੰਮੇਵਾਰੀ ਵੀ ਪੂਰੀ ਕਰਨੀ ਹੈ। ਇਸ ਤਰ੍ਹਾਂ ਦੇ ਬਹੁਤ ਸਾਰੇ ਪੈਰ ਪੈਰ ਤੇ ਪੰਜਾਬ 'ਚ ਹੁਣ ਦਰਦ ਹੈ, ਦੁੱਖ ਹੈ, ਪਰ ਅਸੀਂ ਉਮੀਦ ਕਰਦੇ ਹਾਂ ਕਹਾਣੀ, ਇਹ ਹਾਲਾਤ ਅਸੀਂ ਇਸ ਲਈ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਤਾਂ ਕਿ ਜਿਹੜੇ ਸਮਰੱਥ ਪਰਿਵਾਰ ਨੇ, ਜਿਹੜੇ ਸਮਰੱਥ ਲੋਕ ਨੇ, ਜਿਹੜੇ ਆਲਰੇਡੀ ਗਰਾਊਂਡ 'ਚ ਉਤਰੇ ਹੋਏ ਨੇ ਕਿ ਅਸੀਂ ਮਦਦ ਕਰੀਏ, ਉਹਨਾਂ ਦੀ ਮਦਦ ਇਹਨਾਂ ਪਰਿਵਾਰਾਂ ਤੱਕ, ਇਸ ਪਰਿਵਾਰ ਤੱਕ ਵੀ ਜ਼ਰੂਰ ਪਹੁੰਚੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainiksavera. ਇਸ ਵਕਤ ਅਸੀਂ ਫਿਰੋਜ਼ਪੁਰ ਜ਼ਿਲ੍ਹੇ 'ਚ ਮੌਜੂਦ ਹਾਂ। ਜ਼ੀਰਾ ਹਲਕਾ ਹੈ, ਕਾਲੇ ਕੇ ਥਾੜੇ ਪਿੰਡ ਹੈ। ਇੱਥੇ ਬਹੁਤ ਬੁਰੇ ਹਾਲਾਤ ਨੇ। ਇੱਥੇ ਅਸੀਂ ਕਿਸ਼ਤੀ ਦੇ ਜ਼ਰੀਏ ਕਈ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇੱਥੇ ਪਹੁੰਚੇ ਹਾਂ ਤੇ ਹੁਣ ਪਾਣੀ ਥੋੜਾ ਜਿੱਥੇ ਘੱਟ ਹੋਇਆ ਹੈ ਉੱਥੇ ਅਸੀਂ ਇੱਥੇ ਉਤਰ ਕੇ ਇਸ ਪਾਣੀ ਚੋਂ ਲੰਘ ਕੇ ਪਹੁੰਚੇ ਹਾਂ। ਇਹਨਾਂ ਦੇ ਹਾਲਾਤ ਤੁਸੀਂ ਘਰ ਦੇ ਵੇਖੋ ਕਿ ਹੜ੍ਹਾਂ ਨੇ ਕਿੰਨਾ ਨੁਕਸਾਨ ਪਹੁੰਚਾਇਆ ਹੈ। ਇਹ ਆਮ ਘਰ ਹੈ ਇਹਨਾਂ ਦਾ, ਹੜ੍ਹਾਂ ਨੇ ਕੁਝ ਛੱਡਿਆ ਹੀ ਨਹੀਂ ਹੈ। ਇਹਨਾਂ ਦੀ ਬੇਟੀ ਦਾ ਵਿਆਹ ਹੋਣ ਵਾਲਾ ਹੈ ਤੇ ਇਹਨਾਂ ਤੇ ਇੱਕ ਦੁੱਗਣੀ ਮੁਸੀਬਤ ਪੈ ਗਈ ਹੈ ਕਿ ਆਖਰ ਕਰਨ ਤੇ ਕਰਨ ਕੀ। ਪਹਿਲਾਂ ਹੀ ਆਰਥਿਕ ਹਾਲਾਤ ਇੰਨੇ ਚੰਗੇ ਨਹੀਂ ਸੀ ਤੇ ਹੁਣ ਹੜ੍ਹਾਂ ਦੇ ਕਾਰਨ ਇਹ ਸੋਚ ਰਹੇ ਨੇ ਕਿ ਆਖਰ ਅੱਗੇ ਕੰਮ ਹੋਣਗੇ ਕਿਵੇਂ। ਕੀ ਨਾਮ ਹੈ ਤੁਹਾਡਾ?
ਵੀਰਪਾਲ ਕੌਰ।
ਵੀਰਪਾਲ ਜੀ, ਕਿੰਨਾ ਪਾਣੀ ਘਰ ਦੇ ਅੰਦਰ ਆ ਗਿਆ ਸੀ?
ਬਹੁਤ ਪਾਣੀ ਸੀ ਮੈਡਮ, ਹੁਣ ਉਹ ਤੂੜੀ ਵੇਖਦੇ ਜੋ ਲੱਗੀ, ਉੱਥੋਂ ਤੱਕ ਵਗ ਗਿਆ। ਮੇਰੇ ਇੱਥੇ ਇੱਥੇ ਆਉਂਦਾ ਸੀ ਵੱਖੀਆਂ ਤੱਕ ਪਾਣੀ। ਹਾਂਜੀ, ਜ਼ਿਆਦਾ ਸੀ ਐਤਕੀ ਪਾਣੀ।
4-4 5-5 ਫੁੱਟ ਇੱਥੇ ਘਰ ਦੇ ਵਿੱਚ ਪਾਣੀ ਸੀ, ਤਈ ਨਾਲੋਂ ਜ਼ਿਆਦਾ ਪਾਣੀ ਸੀ।
ਹਾਂ, 23 ਨਾਲੋਂ ਜ਼ਿਆਦਾ ਪਾਣੀ ਸੀ ਮੈਡਮ। ਹਾਂਜੀ।
ਤੇ ਬਚਿਆ ਕੁਝ ਘਰ ਦਾ?
ਕੁਛ ਨਹੀਂ, ਵੇਖ ਲਓ ਤੁਹਾਡੇ ਸਾਹਮਣੇ ਹੀ ਆ, ਜੋ ਜੁੱਲਾ ਬਿਸਤਰਾ, ਜੋ ਮੰਜਾ ਪੀੜਾ ਸਭ ਖਰਾਬ, ਵੇਖ ਸਕਦੇ ਅੰਦਰ ਵੜ ਕੇ ਵੀਡੀਓ ਬਣਾ ਸਕਦੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਅੰਦਰ ਤਾਂ ਕੁਝ ਲੱਗਦਾ ਹੀ ਨਹੀਂ ਪਿਆ ਕਿ ਅੰਦਰ ਕਮਰੇ 'ਚ ਕੁਝ ਬਚਿਆ ਹੈ ਤੇ ਰਹਿਣ ਜੋਗੇ ਵੀ ਕਮਰੇ ਨੇ।
ਕੋਈ ਨਹੀਂ ਮੈਡਮ, ਡਰ ਹੀ ਲੱਗਦਾ ਹੁਣ ਤਾਂ, ਮਰੋੜੇ ਲੱਗੇ ਕਿ ਡਿੱਗ ਨਾ ਜਾਣ, ਪਿੱਛੋਂ ਸਾਰੀਆਂ ਇੱਟਾਂ ਉੱਟਾਂ ਨਿਕਲੀਆਂ ਪਈਆਂ ਨੀਆਂ ਦੀਆਂ। ਹਾਂਜੀ। ਜੇ 4 ਕਿੱਲੇ ਜ਼ਮੀਨ ਲੈ ਕੇ ਸਬਜ਼ੀ ਬੀਜੀ ਸੀ, ਉਹ ਵੀ ਸਾਰੀ ਡੁੱਬ ਗਈ ਹੈ। ਠੇਕੇ ਤੇ, ਹਾਂਜੀ, ਠੇਕੇ ਦੇ ਪੈਸੇ ਦੇ ਦਿੱਤੇ ਸੀ, ਸਰਕਾਰੀ ਜ਼ਮੀਨ ਲਈ ਸੀ।
ਠੇਕੇ ਤੇ ਪੈਸੇ ਦੇ ਦਿੱਤੇ ਹੋਏ ਸੀ ਤੁਸੀਂ, ਤੇ ਹੁਣ ਤਾਂ ਇਹ ਹੋਊਗਾ ਨਾ ਕਿ ਚਲੋ ਕਦੋਂ ਅਸੀਂ ਫਸਲ ਵੇਚ ਕੇ ਪੈਸੇ ਖੱਟਾਂਗੇ, ਕਮਾਵਾਂਗੇ, ਅੱਗੋਂ ਤੁਸੀਂ ਕੁੜੀ ਦਾ ਵਿਆਹ ਕਰਨਾ।
ਇਹੋ ਹੀ ਆਸ ਸੀ ਵੀ ਪੈਸੇ ਵੱਟ ਕੇ ਤੇ ਚਲੋ ਵੀ ਜਿਹੜਾ ਠੇਕਾ ਦਿੱਤਾ ਪੂਰਾ ਹੋ ਜਾਊਗਾ, ਤੇ ਪਰ ਰਹਿਣ ਨਹੀਂ ਦਿੱਤਾ ਜਦੋਂ ਪਾਣੀ ਨੇ ਕੁਛ।
ਹੁਣ ਕਿੱਥੋਂ?
ਕਿੰਨੇ ਬੱਚੇ ਨੇ ਤੁਹਾਡੇ?
3।
ਤੇ ਵੱਡੀ ਕੁੜੀ ਦਾ ਵਿਆਹ ਸੀ?
ਹਾਂਜੀ।
ਕਦੋਂ ਹੈ ਵਿਆਹ?
ਵਿਆਹ ਹੈਗਾ ਸੀ ਅਗਲੇ ਅੱਸੂ ਕੱਤੇ ਦਾ।
ਤੇ ਬੜਾ ਮੁਸ਼ਕਲ ਹਾਲਾਤ ਹੈ ਇੱਥੇ ਤਾਂ ਫਿਰ।
ਹਾਂਜੀ, ਬਹੁਤ ਜ਼ਿਆਦੇ।
ਕੋਈ ਆਇਆ ਸਾਰ ਲੈਣ?
ਨਾ, ਕੋਈ ਨਹੀਂ ਆਇਆ, ਵੀਰ ਭਰਾ ਹੀ ਆਏ ਕਿ ਸਰਕਾਰ ਵੱਲੋਂ ਤਾਂ ਕਿਸੇ ਸਾਰ ਨਹੀਂ ਲਈ ਵੀ ਆ ਜਿਹੜੇ ਭੈਣਾਂ ਭਰਾ ਬਸ ਕਰਦੇ ਫਿਰਦੇ ਮਦਦ, ਟਰਾਲੀਆਂ ਵਾਲੇ, ਸੌਦੇ ਪੱਤੇ ਵਾਲੇ ਇਹੀ ਆ ਬਸ।
ਜੇ ਹੋਰ ਐਸਾ ਕੋਈ ਨਹੀਂ ਕਿ ਕੋਈ ਤੁਹਾਡਾ ਕੋਠਾ ਪੱਕਾ ਕਰਕੇ ਦੇ ਰਿਹਾ ਹੋਵੇ ਜਾਂ ਹੋਰ ਕਿਸੇ ਤਰ੍ਹਾਂ ਦੀ ਮਦਦ ਕੋਈ?
ਨਾ ਨਾ, ਕੋਈ ਨਹੀਂ ਮੈਡਮ।
ਕੋਈ ਪਸ਼ੂ ਵੀ ਤੁਹਾਡੇ ਨੇ?
ਹਾਂਜੀ, ਹੈਗੇ, ਗੁਰਦੁਆਰੇ ਬੰਨੇ ਹੋਏ। ਹਾਂਜੀ।
ਗੁਰਦੁਆਰੇ ਬੰਨੇ ਹੋਏ ਨੇ। ਠੀਕ ਹੈ, ਬਹੁਤ ਮੁਸ਼ਕਲ ਹਾਲਾਤ। ਵੀਰਪਾਲ ਕੌਰ ਜੀ ਦੇ ਵੱਡੀ ਬੇਟੀ ਦਾ ਵਿਆਹ ਹੈ, ਪਰ ਉਹੀ ਹੈ ਕਿ ਇੰਨੇ ਮੁਸ਼ਕਲ ਹਾਲਾਤਾਂ ਦੇ ਵਿੱਚ ਇਹਨਾਂ ਦਾ ਦਿਲ ਜੋ ਹੈ ਉਹ ਬਹੁਤ ਘਟ ਰਿਹਾ ਹੈ ਕਿ ਆਖਰ ਘਰ ਨੂੰ ਇਸ ਹਾਲਤ 'ਚ ਦੇਖ ਰਹੇ ਨੇ ਤੇ ਦੂਜਾ ਇਹ ਕਿ ਹੁਣ ਬੱਚੇ ਦੇ ਵਿਆਹ ਦੀ ਜ਼ਿੰਮੇਵਾਰੀ ਵੀ ਪੂਰੀ ਕਰਨੀ ਹੈ। ਇਸ ਤਰ੍ਹਾਂ ਦੇ ਬਹੁਤ ਸਾਰੇ ਪੈਰ ਪੈਰ ਤੇ ਪੰਜਾਬ 'ਚ ਹੁਣ ਦਰਦ ਹੈ, ਦੁੱਖ ਹੈ, ਪਰ ਅਸੀਂ ਉਮੀਦ ਕਰਦੇ ਹਾਂ ਕਹਾਣੀ, ਇਹ ਹਾਲਾਤ ਅਸੀਂ ਇਸ ਲਈ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਤਾਂ ਕਿ ਜਿਹੜੇ ਸਮਰੱਥ ਪਰਿਵਾਰ ਨੇ, ਜਿਹੜੇ ਸਮਰੱਥ ਲੋਕ ਨੇ, ਜਿਹੜੇ ਆਲਰੇਡੀ ਗਰਾਊਂਡ 'ਚ ਉਤਰੇ ਹੋਏ ਨੇ ਕਿ ਅਸੀਂ ਮਦਦ ਕਰੀਏ, ਉਹਨਾਂ ਦੀ ਮਦਦ ਇਹਨਾਂ ਪਰਿਵਾਰਾਂ ਤੱਕ, ਇਸ ਪਰਿਵਾਰ ਤੱਕ ਵੀ ਜ਼ਰੂਰ ਪਹੁੰਚੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainiksavera. ਇਸ ਵਕਤ ਅਸੀਂ ਫਿਰੋਜ਼ਪੁਰ ਜ਼ਿਲ੍ਹੇ 'ਚ ਮੌਜੂਦ ਹਾਂ। ਜ਼ੀਰਾ ਹਲਕਾ ਹੈ, ਕਾਲੇ ਕੇ ਥਾੜੇ ਪਿੰਡ ਹੈ। ਇੱਥੇ ਬਹੁਤ ਬੁਰੇ ਹਾਲਾਤ ਨੇ। ਇੱਥੇ ਅਸੀਂ ਕਿਸ਼ਤੀ ਦੇ ਜ਼ਰੀਏ ਕਈ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇੱਥੇ ਪਹੁੰਚੇ ਹਾਂ ਤੇ ਹੁਣ ਪਾਣੀ ਥੋੜਾ ਜਿੱਥੇ ਘੱਟ ਹੋਇਆ ਹੈ ਉੱਥੇ ਅਸੀਂ ਇੱਥੇ ਉਤਰ ਕੇ ਇਸ ਪਾਣੀ ਚੋਂ ਲੰਘ ਕੇ ਪਹੁੰਚੇ ਹਾਂ। ਇਹਨਾਂ ਦੇ ਹਾਲਾਤ ਤੁਸੀਂ ਘਰ ਦੇ ਵੇਖੋ ਕਿ ਹੜ੍ਹਾਂ ਨੇ ਕਿੰਨਾ ਨੁਕਸਾਨ ਪਹੁੰਚਾਇਆ ਹੈ। ਇਹ ਆਮ ਘਰ ਹੈ ਇਹਨਾਂ ਦਾ, ਹੜ੍ਹਾਂ ਨੇ ਕੁਝ ਛੱਡਿਆ ਹੀ ਨਹੀਂ ਹੈ। ਇਹਨਾਂ ਦੀ ਬੇਟੀ ਦਾ ਵਿਆਹ ਹੋਣ ਵਾਲਾ ਹੈ ਤੇ ਇਹਨਾਂ ਤੇ ਇੱਕ ਦੁੱਗਣੀ ਮੁਸੀਬਤ ਪੈ ਗਈ ਹੈ ਕਿ ਆਖਰ ਕਰਨ ਤੇ ਕਰਨ ਕੀ। ਪਹਿਲਾਂ ਹੀ ਆਰਥਿਕ ਹਾਲਾਤ ਇੰਨੇ ਚੰਗੇ ਨਹੀਂ ਸੀ ਤੇ ਹੁਣ ਹੜ੍ਹਾਂ ਦੇ ਕਾਰਨ ਇਹ ਸੋਚ ਰਹੇ ਨੇ ਕਿ ਆਖਰ ਅੱਗੇ ਕੰਮ ਹੋਣਗੇ ਕਿਵੇਂ। ਕੀ ਨਾਮ ਹੈ ਤੁਹਾਡਾ?
ਵੀਰਪਾਲ ਕੌਰ।
ਵੀਰਪਾਲ ਜੀ, ਕਿੰਨਾ ਪਾਣੀ ਘਰ ਦੇ ਅੰਦਰ ਆ ਗਿਆ ਸੀ?
ਬਹੁਤ ਪਾਣੀ ਸੀ ਮੈਡਮ, ਹੁਣ ਉਹ ਤੂੜੀ ਵੇਖਦੇ ਜੋ ਲੱਗੀ, ਉੱਥੋਂ ਤੱਕ ਵਗ ਗਿਆ। ਮੇਰੇ ਇੱਥੇ ਇੱਥੇ ਆਉਂਦਾ ਸੀ ਵੱਖੀਆਂ ਤੱਕ ਪਾਣੀ। ਹਾਂਜੀ, ਜ਼ਿਆਦਾ ਸੀ ਐਤਕੀ ਪਾਣੀ।
4-4 5-5 ਫੁੱਟ ਇੱਥੇ ਘਰ ਦੇ ਵਿੱਚ ਪਾਣੀ ਸੀ, ਤਈ ਨਾਲੋਂ ਜ਼ਿਆਦਾ ਪਾਣੀ ਸੀ।
ਹਾਂ, 23 ਨਾਲੋਂ ਜ਼ਿਆਦਾ ਪਾਣੀ ਸੀ ਮੈਡਮ। ਹਾਂਜੀ।
ਤੇ ਬਚਿਆ ਕੁਝ ਘਰ ਦਾ?
ਕੁਛ ਨਹੀਂ, ਵੇਖ ਲਓ ਤੁਹਾਡੇ ਸਾਹਮਣੇ ਹੀ ਆ, ਜੋ ਜੁੱਲਾ ਬਿਸਤਰਾ, ਜੋ ਮੰਜਾ ਪੀੜਾ ਸਭ ਖਰਾਬ। ਵੇਖ ਸਕਦੇ, ਅੰਦਰ ਵੜ ਕੇ ਵੀਡੀਓ ਬਣਾ ਸਕਦੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਅੰਦਰ ਤਾਂ ਕੁਝ ਲੱਗਦਾ ਹੀ ਨਹੀਂ ਪਿਆ ਕਿ ਅੰਦਰ ਕਮਰੇ 'ਚ ਕੁਝ ਬਚਿਆ ਹੈ ਤੇ ਰਹਿਣ ਜੋਗੇ ਵੀ ਕਮਰੇ ਨੇ।
ਕੋਈ ਨਹੀਂ ਮੈਡਮ, ਡਰ ਹੀ ਲੱਗਦਾ ਹੁਣ ਤਾਂ, ਮਰੋੜੇ ਲੱਗੇ ਕਿ ਡਿੱਗ ਨਾ ਜਾਣ, ਪਿੱਛੋਂ ਸਾਰੀਆਂ ਇੱਟਾਂ ਉੱਟਾਂ ਨਿਕਲੀਆਂ ਪਈਆਂ ਨੀਆਂ ਦੀਆਂ। ਹਾਂਜੀ। ਜੇ 4 ਕਿੱਲੇ ਜ਼ਮੀਨ ਲੈ ਕੇ ਸਬਜ਼ੀ ਬੀਜੀ ਸੀ, ਉਹ ਵੀ ਸਾਰੀ ਡੁੱਬ ਗਈ ਹੈ। ਠੇਕੇ ਤੇ, ਹਾਂਜੀ, ਠੇਕੇ ਦੇ ਪੈਸੇ ਦੇ ਦਿੱਤੇ ਸੀ, ਸਰਕਾਰੀ ਜ਼ਮੀਨ ਲਈ ਸੀ।
ਠੇਕੇ ਤੇ ਪੈਸੇ ਦੇ ਦਿੱਤੇ ਹੋਏ ਸੀ ਤੁਸੀਂ, ਤੇ ਹੁਣ ਤਾਂ ਇਹ ਹੋਊਗਾ ਨਾ ਕਿ ਚਲੋ ਕਦੋਂ ਅਸੀਂ ਫਸਲ ਵੇਚ ਕੇ ਪੈਸੇ ਖੱਟਾਂਗੇ, ਕਮਾਵਾਂਗੇ, ਅੱਗੋਂ ਤੁਸੀਂ ਕੁੜੀ ਦਾ ਵਿਆਹ ਕਰਨਾ।
ਇਹੋ ਹੀ ਆਸ ਸੀ ਵੀ ਪੈਸੇ ਵੱਟ ਕੇ ਤੇ ਚਲੋ ਵੀ ਜਿਹੜਾ ਠੇਕਾ ਦਿੱਤਾ ਪੂਰਾ ਹੋ ਜਾਊਗਾ, ਤੇ ਪਰ ਰਹਿਣ ਨਹੀਂ ਦਿੱਤਾ ਜਦੋਂ ਪਾਣੀ ਨੇ ਕੁਛ।
ਹੁਣ ਕਿੱਥੋਂ?
ਕਿੰਨੇ ਬੱਚੇ ਨੇ ਤੁਹਾਡੇ?
ਤਿੰਨ।
ਤੇ ਵੱਡੀ ਕੁੜੀ ਦਾ ਵਿਆਹ ਸੀ?
ਹਾਂਜੀ।
ਕਦੋਂ ਹੈ ਵਿਆਹ?
ਵਿਆਹ ਹੈਗਾ ਸੀ ਅਗਲੇ ਅੱਸੂ ਕੱਤੇ ਦਾ।
ਤੇ ਬੜਾ ਮੁਸ਼ਕਲ ਹਾਲਾਤ ਹੈ ਇੱਥੇ ਤਾਂ ਫਿਰ।
ਹਾਂਜੀ, ਬਹੁਤ ਜ਼ਿਆਦੇ।
ਕੋਈ ਆਇਆ ਸਾਰ ਲੈਣ?
ਨਾ, ਕੋਈ ਨਹੀਂ ਆਇਆ, ਵੀਰ ਭਰਾ ਹੀ ਆਏ ਕਿ ਸਰਕਾਰ ਵੱਲੋਂ ਤਾਂ ਕਿਸੇ ਸਾਰ ਨਹੀਂ ਲਈ ਵੀ ਆ ਜਿਹੜੇ ਵੀ ਭੈਣਾਂ ਭਰਾ ਬਸ ਕਰਦੇ ਫਿਰਦੇ ਮਦਦ, ਟਰਾਲੀਆਂ ਵਾਲੇ, ਸੌਦੇ ਪੱਤੇ ਵਾਲੇ ਇਹੀ ਆ ਬਸ।
ਜੇ ਹੋਰ ਐਸਾ ਕੋਈ ਨਹੀਂ ਕਿ ਕੋਈ ਤੁਹਾਡਾ ਕੋਠਾ ਪੱਕਾ ਕਰਕੇ ਦੇ ਰਿਹਾ ਹੋਵੇ ਜਾਂ ਹੋਰ ਕਿਸੇ ਤਰ੍ਹਾਂ ਦੀ ਮਦਦ ਕੋਈ?
ਨਾ ਨਾ, ਕੋਈ ਨਹੀਂ ਮੈਡਮ।
ਕੋਈ ਪਸ਼ੂ ਵੀ ਤੁਹਾਡੇ ਨੇ?
ਹਾਂਜੀ, ਹੈਗੇ, ਗੁਰਦੁਆਰੇ ਬੰਨੇ ਹੋਏ।
ਗੁਰਦੁਆਰੇ ਬੰਨੇ ਹੋਏ ਨੇ। ਠੀਕ ਹੈ, ਬਹੁਤ ਮੁਸ਼ਕਲ ਹਾਲਾਤ। ਵੀਰਪਾਲ ਕੌਰ ਜੀ ਦੇ ਵੱਡੀ ਬੇਟੀ ਦਾ ਵਿਆਹ ਹੈ, ਪਰ ਉਹੀ ਹੈ ਕਿ ਇੰਨੇ ਮੁਸ਼ਕਲ ਹਾਲਾਤਾਂ ਦੇ ਵਿੱਚ ਇਹਨਾਂ ਦਾ ਦਿਲ ਜੋ ਹੈ ਉਹ ਬਹੁਤ ਘਟ ਰਿਹਾ ਹੈ ਕਿ ਆਖਰ ਘਰ ਨੂੰ ਇਸ ਹਾਲਤ 'ਚ ਦੇਖ ਰਹੇ ਨੇ ਤੇ ਦੂਜਾ ਇਹ ਕਿ ਹੁਣ ਬੱਚੇ ਦੇ ਵਿਆਹ ਦੀ ਜ਼ਿੰਮੇਵਾਰੀ ਵੀ ਪੂਰੀ ਕਰਨੀ ਹੈ। ਇਸ ਤਰ੍ਹਾਂ ਦੇ ਬਹੁਤ ਸਾਰੇ ਪੈਰ ਪੈਰ ਤੇ ਪੰਜਾਬ 'ਚ ਹੁਣ ਦਰਦ ਹੈ, ਦੁੱਖ ਹੈ, ਪਰ ਅਸੀਂ ਉਮੀਦ ਕਰਦੇ ਹਾਂ ਇਹ ਕਹਾਣੀ, ਇਹ ਹਾਲਾਤ ਅਸੀਂ ਇਸ ਲਈ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਤਾਂ ਕਿ ਜਿਹੜੇ ਸਮਰੱਥ ਪਰਿਵਾਰ ਨੇ, ਜਿਹੜੇ ਸਮਰੱਥ ਲੋਕ ਨੇ, ਜਿਹੜੇ ਆਲਰੇਡੀ ਗਰਾਊਂਡ 'ਚ ਉਤਰੇ ਹੋਏ ਨੇ ਕਿ ਅਸੀਂ ਮਦਦ ਕਰੀਏ, ਉਹਨਾਂ ਦੀ ਮਦਦ ਇਹਨਾਂ ਪਰਿਵਾਰਾਂ ਤੱਕ, ਇਸ ਪਰਿਵਾਰ ਤੱਕ ਵੀ ਜ਼ਰੂਰ ਪਹੁੰਚੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainiksavera।